ਮੈਂ ਇੰਦਰਜੀਤ ਸਿੰਘ, ਸਾਬਕਾ ਡਾਇਰੈਕਟਰ ਡੇਅਰੀ ਵਿਕਾਸ ਵਿਭਾਗ ਪੰਜਾਬ ਤੇ ਹੁਣ ਚੇਅਰਮੈਨ indian dairy association ਦੇ punjab chapter ਦਾ ਹਾਂ। ਮੈਂ ਪਟਿਆਲੇ ਦੇ ਵਿੱਚ ਸਨਾਤਨ ਧਰਮ ਕੁਮਾਰ ਸਭਾ ਦੇ ਵਿੱਚੋਂ ਬੋਲ ਰਿਹਾ, ਜਿੱਥੇ ਹੁਣੇ ਹੀ ਅਸੀਂ world milk day, ਵਿਸ਼ਵ ਦੁੱਧ ਦਿਵਸ ਦੇ ਮੌਕੇ ਦੇ ਉੱਤੇ ਵਰਲਡ ਡੇ ਮਨਾ ਕੇ ਹਟੇ ਹਾਂ। ਇਹਦਾ ਮੰਤਵ ਇਹੀ ਹੈ ਕਿ ਦੁੱਧ ਪੈਦਾ ਕਰਨ ਤੋਂ ਲੈ ਕੇ ਦੁੱਧ ਪੀਣ ਵਾਲੇ ਤੱਕ ਜੋ ਵੀ ਲੰਮੀ ਸਪਲਾਈ ਚੇਨ ਹੈ, ਉਹ ਸਾਰੇ ਇਕੱਠੇ ਹੋ ਕੇ ਇਹਨੂੰ ਇਸ ਦਿਨ ਨੂੰ ਸ- ਸਮਝਣ। ਦੁੱਧ ਇੱਕ ਅਜਿਹਾ ਗਲੋਬਲ ਫੂਡ ਹੈ ਜਿਹਦੇ ਵਿੱਚ ਹੋਰ ਕਿਸੇ ਵੱਖਰੇ ਫੂਡ ਨਾਲੋਂ, ਚਾਹੇ ਉਹ ਰਾਈਸ ਦੀ ਗੱਲ ਕਰ ਲਓ, ਚਾਹੇ ਵੀਟ ਦੀ ਗੱਲ ਕਰ ਲਓ, ਫਿਸ਼ ਦੀ ਗੱਲ ਕਰ ਲਓ, ਐਗ ਦੀ ਗੱਲ ਕਰ ਲਓ, ਹਨੀ ਦੀ ਗੱਲ ਕਰ ਲਓ, ਉਹਨਾਂ ਸਾਰਿਆਂ ਨਾਲੋਂ ਵੱਧ ਨਿਊਟ੍ਰੀਐਂਟ ਨੇ। ਦੁੱਧ ਨੂੰ ਸਿਰਫ ਅਸੀਂ ਦੁੱਧ ਪੀਣ ਵਾਲੀ ਵਸਤੂ ਨਾ ਸਮਝੀਏ, ਦੁੱਧ ਇੱਕ ਲਾਈਫ ਹੈ ਸਾਡੀ, ਲਾਈਫ ਲਾਈਨ ਹੈ ਸਾਡੀ, ਅਰਥਚਾਰਾ ਹੈ ਸਾਡਾ, ਰੁਜ਼ਗਾਰ ਹੈ ਸਾਡਾ, ਸਾਡੇ ਘਰਾਂ ਦੀ ਰੌਣਕ ਹੈ ਦੁੱਧ। ਤੇ ਇਹ ਸਾਰਾ ਜਿਹੜਾ ਸਿਸਟਮ ਸੀ, ਉਸ ਨੂੰ ਬਣਾਉਣ ਵਾਸਤੇ ਅੱਜ ਵੱਖ-ਵੱਖ ਮਾਹਰਾਂ ਵੱਲੋਂ ਬਾਣੀ ਮਿਲਕ ਪ੍ਰੋਡਿਊਸਰ ਕੰਪਨੀ ਜਿਹੜੀ ਪਟਿਆਲੇ ਦੀ ਹੈ ਤੇ ਇਹਦੇ ਨਾਲ ਕੁਝ ਹੋਰ ਰਵੰਟਾ ਕੰਪਨੀ ਹੋ ਗਈ ਜਾਂ ਕੈਮਨ ਕੰਪਨੀ ਹੋ ਗਈ, ਉਹ ਆਏ ਸਨ। Apni Kheti ਸਾਡਾ ਹਮੇਸ਼ਾ ਦੀ ਤਰ੍ਹਾਂ ਐਗਰੀਟੈਕ ਪਾਰਟਨਰ ਰਿਹਾ ਹੈ, ਉਹਨਾਂ ਉਹਨਾਂ ਵੱਲੋਂ ਵੀ ਕਾਫੀ ਯੋਗਦਾਨ ਰਿਹਾ ਹੈ। ਪਰ ਇਸ ਤਰ੍ਹਾਂ ਜੁੜੇ ਰਹੋ ਮਹਿਕਮੇ ਦੇ ਨਾਲ। ਇੱਕ ਵਾਰੀ ਫੇਰ ਸਾਰਿਆਂ ਨੂੰ ਵਿਸ਼ਵ ਦੁੱਧ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਧੰਨਵਾਦ।